ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਹ ਦੇਖੋ ਜੀ ਹਰਮਨ, ਆਹ ਦੇਖੋ ਭੰਗੜਾ ਪੈਂਦਾ ਐਵੇਂ ਹਰਮਨ ਦਾ। ਇੱਧਰ ਸਾਡਾ ਡਿਪਟੀ ਫਿਰਦਾ। ਤੇ ਆਹ ਦੇਖੋ ਜੀ, ਟਾਈਮ ਹੋ ਚੁੱਕਿਆ ਜੀ, ਸ਼ਾਮ ਦੇ ਪੰਜ ਵੱਜ ਚੁੱਕੇ ਨੇ। ਬੱਦਲ ਆ ਰਹੇ ਚੜ੍ਹ ਚੜ੍ਹ ਜੀ, ਬਟ ਚਲੋ ਵਾਹਿਗੁਰੂ ਜੀ ਹਨਾ ਥੋੜ੍ਹੇ ਦਿਨ ਦੇ ਦਿੰਦਾ ਤੇ ਕਣਕਾਂ ਦਾ ਨਿਬੜ ਜਾਂਦਾ ਸਾਰਿਆਂ ਦਾ। ਠੀਕ ਹੈ ਜੀ, ਜੇ ਖੇਤਾਂ ਦੇ ਵਿੱਚ ਕਣਕ ਆਊਗੀ ਵਧੀਆ ਵਧੀਆ ਨਿਕਲ ਕੇ, ਤਾਂ ਹੀ ਆਪਾਂ ਘਰਾਂ ਦੇ ਵਿੱਚ ਢੋਲ ਭਰਾਂਗੇ। ਦੇਖੋ ਜੀ ਕਿੰਨਾ ਹਨਾ ਫਿਕਰ ਲੱਗ ਜਾਂਦਾ ਵੀ ਪਰਮਾਤਮਾ ਜੀ ਕਿਉਂ ਇੰਨਾ ਚੜ੍ਹ ਚੜਾ ਰਹੇ ਹੋ ਤੁਸੀਂ। ਠੀਕ ਹੈ ਜੀ, ਬਾਕੀ ਪਰਮਾਤਮਾ ਦੇ ਅੱਗੇ ਚਲੋ ਜ਼ੋਰ ਵੀ ਨਹੀਂ ਕਿਸੇ ਦਾ ਚੱਲਦਾ ਜੀ, ਲੰਘ ਜੇ ਵਧੀਆ ਗੱਲ ਆ। ਬਿਜਲੀ ਬਹੁਤ ਕੜਕਦੀ ਹੈ ਜੀ। ਤੇ ਆਪਾਂ ਬਣਾਉਂਦੇ ਹਾਂ ਸਬਜ਼ੀ ਆਲੂ ਪਕੌੜਿਆਂ ਦੀ। ਲਾਈਟ ਹੁਣ ਤੱਕ ਨਹੀਂ ਆਈ ਹੈਗੀ, ਸਵਾ ਪੰਜ ਹੋ ਗਏ ਨੇ ਜੀ। ਤੇ ਕਾਲੀਆਂ ਘਟਾਵਾਂ ਦੇਖੋ ਤੁਹਾਨੂੰ ਦਿਖਾਈਆਂ ਨੇ, ਚੜ੍ਹ ਚੜ੍ਹ ਕੇ ਆ ਰਹੀਆਂ ਨੇ। ਕੱਪੜੇ ਲਾਉਣੀ ਹੈ ਜੀ ਹਨਾ, ਮੌਸਮ ਖਰਾਬ ਹੁੰਦਾ ਜਾ ਰਿਹਾ। ਇੱਧਰ ਪਕੌੜੇ ਲੈਂਦੇ ਨੇ ਹਰਮਨ ਜੀ ਨੇ, ਲੈਤੇ ਨੇ ਜੀ ਖੋਲ। ਆ ਦੇਖੋ ਸ਼ੁਰੂਆਤ ਕਰ ਲਈ ਇਹਨੇ, ਵਧੀਆ ਨਾ ਟੇਸਟੀ ਦੇਖਾਂ। ਹਾਂ, ਕੀ ਨਾਮ ਲਿਖਿਆ ਹੋਇਆ?
ਪੀਜ਼ਾ ਪੈਕਟ ਆ।
ਫਿਰ ਵੱਡਾ ਪੈਕਟ ਲਿਆਉਂਦਾ ਤੂੰ।
ਐਡੇ ਕੀ ਹੁੰਦੇ ਨੇ?
ਨਹੀਂ, ਵੱਡੇ ਵੀ ਹੁੰਦੇ ਨੇ। ਕੀ ਆ ਇਹ? ਸਪੈਸ਼ਲ ਮੇਥੀ ਵਿਸਾਖਾ ਹੈ, ਵਿਸਾਖੀ। ਚਲੋ ਜੀ, ਆਪਾਂ ਬਣਾਵਾਂਗੇ ਸਬਜ਼ੀ। ਹੁਣ ਤੜਕਾ ਤਿਆਰ ਕਰਕੇ ਰੱਖ ਲੈਂਦੇ ਆ, ਕਿਉਂਕਿ ਜਦੋਂ ਆਹ ਹੋਊਗਾ ਨਾ ਆਪਣਾ ਲਾਈਟ ਆ ਜੂਗੀ, ਆਪਾਂ ਮਿਕਸੀ ਰਾਹੀਂ ਤੜਕੇ ਮ- ਮਸਾਲੇ ਨੂੰ ਤਿਆਰ ਕਰ ਲਾਂਗੇ। ਠੀਕ ਹੈ ਜੀ, ਤੇ ਹੁਣ ਚੱਲਦੇ ਆਪਾਂ ਅੰਦਰ। ਤੜਕਾ ਲਸਣ ਵਗੈਰਾ ਆਪਾਂ ਨੇ ਛਿੱਲ ਲਿਆ ਸੀਗਾ। ਬੱਦਲ ਬਹੁਤ ਗਰਜੀ ਜਾਂਦਾ ਹੈਗਾ। ਤੇ ਚਲੋ ਜੀ, ਲੱਗਦਾ ਆਊਗਾ, ਇਹ ਨਹੀਂ ਟਲਦਾ ਹੈਗਾ ਹਨਾ, ਟਲਦਾ ਤਾਂ ਨਹੀਂ ਲੱਗਦਾ, ਆਊਗਾ ਇਹ। ਬਿਜਲੀ ਬਹੁਤ ਲਸਕਦੀ ਆ। ਆਪਾਂ ਹੁਣ ਚੱਲਦੇ ਆਂ ਅੰਦਰ, ਸਮਾਨ ਗ੍ਰਾਈਂਡ ਕਰ ਲਾਂਗੇ ਜੀ, ਉਦੋਂ ਹੀ ਸਬਜ਼ੀ ਬਣੂ, ਕਿਉਂਕਿ ਅੰਦਰ ਪਿਆ ਹੀ ਹਨੇਰਾ। ਦੇਖੋ ਬਿਜਲੀ ਕਿੰਨੀ ਲਸਕਦੀ ਆ, ਡਰ ਲੱਗਦਾ ਬਿਜਲੀ ਹਨਾ ਧਰਤੀ ਨਾਲ ਲੱਗ ਲੱਗ ਜਾਂਦੀ ਆ। ਹੋਣਗੇ ਤੇ ਆਪਾਂ ਲਾਉਨੇ ਆ ਜੀ। ਠੀਕ ਹੈ ਜੀ, ਤੇ ਉਹ ਦੁਪੱਟਾ ਜੀ ਮੈਂ ਲੈ ਕੇ ਆਈ ਆ ਹੁਣੇ, ਬਹੁਤ ਸੋਹਣਾ ਦੁਪੱਟਾ ਜੀ ਹਨਾ, ਰੇਟ ਵੀ ਜਾਇਜ਼ ਆ, ਡੇਢ ਸੌ ਦਾ ਆਇਆ ਜੀ।
ਕਦੋਂ ਲੱਗੀ ਆ ਧਰਤੀ ਨਾਲ?
ਤੇ ਮੈਂ ਭਾਲਦੀ ਸੀ ਵੱਡਾ ਦੁਪੱਟਾ ਹਨਾ, ਵਧੀਆ ਜੀ ਵੱਡਾ ਸਰੱਟਾ ਹੀ ਮੀਟਰ। ਹਰਮਨ ਦੇ ਮਗਰ ਪੈ ਗਈ ਸੀ ਫਰਿੰਡਾ। ਹਰਮਨ ਹੱਥਾਂ ਨਾਲ ਹੀ ਆ ਫਿਰ ਆ ਗਈ। ਓਏ ਤੇਰੇ ਤਾਂ ਲੜੂਗੀ ਇਹ ਮੈਨੂੰ ਲੱਗਦਾ ਹੈ। ਕਹਿੰਦੇ ਮੈਨੂੰ ਸੋਹਣਾ ਲੱਗਦਾ ਹਰਮਨ ਬੈਠਾ।
ਹੂੰ ਹੂੰ ਮੂੰਹ ਨਹੀਂ ਉੜਦੇ ਹੁੰਦੇ।
ਹੂੰ ਅੱਛਾ, ਮੁੰਡਾ ਕਹਿੰਦਾ ਮੂੰਹ ਨਹੀਂ ਖੁੱਲਦੇ ਹੁੰਦੇ। ਹਾਂ, ਇਹ ਤਾਂ ਹੈਗਾ, ਹਰਮਨ ਨੇ ਮੂੰਹ ਤਾਂ ਫਰਿੰਡ ਤੋਂ ਡਰਦੇ ਨੇ ਮੂੰਹ ਟੀ-ਸ਼ਰਟ 'ਚ ਹੀ ਕਰ ਲਿਆ। ਐਵੇਂ ਥੋੜੀ ਹੁੰਦਾ, ਇੰਨਾ ਵੀ ਨਾ ਤੂੰ ਵਹਿਮ ਕਰਿਆ ਕਰ ਪੁੱਤਰ, ਇੱਕ ਗੱਲ
ਜੇ ਇੱਕ ਵਾਰ ਜੀਭ ਤੇ ਲੜ ਜੇ, ਸਾਹ ਆਉਣਾ ਬੰਦ ਹੋ ਜਾਂਦਾ,
ਫਿਰ ਸੁੱਜ ਜਾਂਦੀ ਹੈ ਨਾ ਜੀਭ, ਤਾਂ ਕਰਕੇ ਹੋ ਜਾਂਦਾ।
ਮਰ ਜਾਂਦਾ ਬੰਦਾ।
ਨਾ ਐਡੀ ਵੀ ਨੀ ਕੋਈ ਗੱਲ ਹੁੰਦੀ, ਹੱਦ ਕਰਦਾ ਤੂੰ। ਉਹ ਜੀ ਜਿਹੜਾ ਦੁਪੱਟਾ ਹਨਾ, ਆਪਾਂ ਕੋਈ ਹੋਰ ਹੀ ਗੱਲ ਕਰ ਲਈ ਸੀਗੀ। ਉਹ ਦੁਪੱਟਾ ਇੱਕ ਹੀ ਆ ਹਨਾ, ਤਾਰ ਤੇ ਪਾਇਆ ਹੋਇਆ ਕੋਟਨ ਦਾ, ਬਹੁਤ ਸੋਹਣਾ ਦੁਪੱਟਾ ਹੈ, ਢਾਈ ਮੀਟਰ ਦਾ ਵੱਡਾ, ਕਾਫੀ ਖੁੱਲਾ ਡੁੱਲਾ ਦੁਪੱਟਾ ਹੈਗਾ। ਰੇਟ ਵੀ ਸਹੀ ਆ, ਉਹਦਾ ਡੇਢ ਸੌ ਦਾ ਹੀ ਆਇਆ ਜੀ। ਆਪਣੇ ਨਾ ਨਾਲ ਹੀ ਲੱਗਵੇਂ ਘਰ ਦੇ ਹਨਾ ਸ਼ਾਪ ਕੀਤੀ ਹੋਈ ਹੈ ਕੱਪੜਿਆਂ ਦੀ, ਬਹੁਤ ਸੋਹਣਾ ਕੱਪੜਾ ਪਾਇਆ ਹੋਇਆ ਉਹਨਾਂ ਨੇ। ਮੈਂ ਵੀ ਅੱਜ ਦੇਖ ਕੇ ਆਈ ਸੀਗੀ ਸੂਟ, ਮੈਂ ਲੈ ਕੇ ਆਉਂਗੀ ਇੱਕ ਅੱਧੇ ਦਿਨ ਨੂੰ ਜਾ ਕੇ ਫਿਲਹਾਲ, ਕਿਉਂਕਿ ਮੈਂ ਦੇ- ਹੁਣ ਹੀ ਦੇਖਣੇ ਸੀਗੇ ਸੂਟ। ਤੇ ਹੁਣ ਬੱਦਲ ਬਹੁਤ ਜ਼ਿਆਦਾ ਆ ਗਿਆ ਸੀ, ਮੈਂ ਕੱਪੜਿਆਂ ਕਰਕੇ ਭੱਜੀ ਆਈ। ਮੈਂ ਕਿਹਾ ਮੇਰੇ ਕੱਪੜੇ ਨਾ ਖਰਾਬ ਹੋ ਜਾਣ ਹਨਾ ਧੋਤੇ ਹੋਏ।
ਤਾਂ ਕਰਕੇ ਬਾਕੀ ਥੋੜ੍ਹਾ ਜਿਹਾ ਸਮਾਨ ਹੋਰ ਚੱਕਣਾ ਸੀਗਾ ਵਿਹੜੇ ਦੇ ਵਿੱਚੋਂ, ਤਾਂ ਕਰਕੇ ਮੈਂ ਜਲਦੀ ਜਲਦੀ ਆ ਗਈ ਘਰੇ। ਤੇ ਬਟ ਮੈਨੂੰ ਦੁਪੱਟਾ ਬਹੁਤ ਵਧੀਆ ਲੱਗਿਆ ਜੀ। ਮੈਂ ਉਹਨਾਂ ਨੂੰ ਛੇਤੀ ਛੇਤੀ ਕਹਿਣਾ ਭੁੱਲ ਗਈ ਵੀ ਮੈਨੂੰ ਇੱਕ ਦੋ ਦੋ ਦੁਪੱਟੇ ਹੋਰ ਚਾਹੀਦੇ ਨੇ ਥੋੜ੍ਹੇ ਜਿਹੇ ਤੋਂ ਡਾਰਕ ਕਲਰ ਦੇ। ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਫੋਨ ਨੰਬਰ ਹੈਗਾ ਮੇਰੇ ਕੋਲ, ਮੈਂ ਫੋਨ ਤੇ ਕਹਿ ਦੂੰਗੀ ਉਹਨਾਂ ਨੂੰ ਸੇਮ ਇਹਦੇ ਨਾਲ ਦੇ ਲਿਆ ਦੇਣ ਵੀ ਰੰਗ ਥੋੜ੍ਹੇ ਜਿਹੇ ਡਾਰਕ ਹੋਣ। ਠੀਕ ਹੈ ਜੀ, ਚਲੋ ਹੁਣ ਚੱਲਦੇ ਆਪਾਂ ਅੰਦਰ ਸਮਾਨ ਵਗੈਰਾ ਲੈ ਕੇ।
ਜਦੋਂ ਪਹੁੰਚਦੀ।
ਇੰਨਾ ਹਨੇਰਾ ਹੋ ਗਿਆ, ਦੇਖਿਆ ਜੀ ਟਾਈਮ ਅਜੇ ਸਾਢੇ ਪੰਜ ਹੀ ਹੋਏ ਨੇ, ਐਡਾ ਵੱਡਾ ਦਿਨ ਖੜਿਆ ਹੁੰਦਾ ਜਿਹੜਾ ਅੱਜ ਹਨੇਰਾ ਹੋ ਗਿਆ ਹਨਾ। ਆਹ ਦੇਖੋ ਜੀ, ਮੰਜਾ ਮੰਜਾ ਛੱਡ ਕੇ ਬੈਠਾ ਹੈਗਾ ਸਕੂਟਰੀ ਤੇ। ਹੈਲੋ ਆਏ ਓਏ ਟੋਪੀ ਬਾਜ। ਕਿੰਨਾ ਹਨੇਰਾ ਹੋ ਗਿਆ ਇਹ ਫੋਨ ਦੇ ਵਿੱਚ ਤਾਂ ਵੈਸੇ ਫੇਰ ਵੀ ਚਾਨਣ ਲੱਗ ਰਿਹਾ, ਬਟ ਬਹੁਤ ਹਨੇਰਾ ਹੋ ਗਿਆ ਹਨਾ। ਇੰਨਾ ਕੁ ਹਨੇਰਾ ਹੁੰਦਾ ਉਹ ਤਾਂ ਪੌਣੇ ਕੁ ਅੱਠ, ਸਾਢੇ ਕੁ ਸੱਤ ਵਜੇ ਇੰਨਾ ਕੁ ਹਨੇਰਾ ਹੁੰਦਾ ਜਿਹੜਾ ਅੱਜ ਇੰਨਾ ਹਨੇਰਾ ਹੋ ਗਿਆ ਜੀ ਬੱਦਲ ਹੋਣ ਕਰਕੇ। ਆਹ ਦੇਖੋ ਜੀ ਕਿੰਨਾ ਹਨੇਰੀ ਤੂਫਾਨ ਆ ਸਾਡੇ ਧੂਰੀ ਵੱਲ ਤਾਂ ਬਹੁਤ ਹਨੇਰੀ ਤੂਫਾਨ ਆ ਜੀ। ਤੁਸੀਂ ਦੱਸਿਓ ਆਪਦੇ ਏਰੀਏ 'ਚ ਕਿੱਥੇ ਕਿੱਥੇ ਆਇਆ ਹਨੇਰੀ ਤੂਫਾਨ। ਲਾਈਟ ਦੀ ਕੋਈ ਮਨਿਆਦ ਨਹੀਂ ਵੀ ਲਾਈਟ ਆ ਜਾਊਗੀ, ਕਿਉਂਕਿ ਪਹਿਲਾਂ ਸਾਨੂੰ ਐ ਸੀਗਾ ਵੀ ਆ ਜਾਊਗੀ ਲਾਈਟ ਹਨਾ, ਹੁਣ ਨਹੀਂ ਲੱਗਦਾ ਜੀ, ਇੰਨਾ ਹਨੇਰ ਕੁੱਪ ਹੋ ਚੁੱਕਿਆ ਤੇ ਤੂਫਾਨ ਬਹੁਤ ਚੱਲਦਾ। ਗੇਟ ਗੁੱਟ ਲਾਏ ਸੀਗੇ ਮੈਂ ਤੇ ਅਸੀਂ ਹੋ ਗਏ ਸੀਗੇ ਜੀ ਅੰਦਰ। ਵੈਸੇ ਇਹਦੇ ਵਿੱਚ ਚਾਨਣ ਲੱਗਦਾ ਜੀ ਫੋਨ ਦੇ ਵਿੱਚ, ਬਟ ਚਾਨਣ ਨਹੀਂ ਹੈਗਾ, ਹਨੇਰਾ ਹੋ ਚੁੱਕਿਆ ਹੈਗਾ। ਆਹ ਦੇਖੋ ਜੀ, ਧੂਰੀ ਘਰਦਿਆਂ ਦਾ ਫੋਨ ਆਇਆ ਸੀ, ਉਹ ਕਹਿੰਦੇ ਬਹੁਤ ਹਨੇਰੀ ਤੂਫਾਨ ਹੈਗਾ, ਤਾਂ ਹੀ ਉਹਨਾਂ ਨੂੰ ਕਿਹਾ ਵੀ ਹਜੇ ਨਾ ਆਇਓ ਹਨਾ, ਰੁਕ ਜੂਗਾ ਜਦੋਂ ਹਨੇਰੀ ਤੂਫਾਨ ਮੀਂਹ ਜਾਂ ਉਦੋਂ ਆਇਓ ਤੁਸੀਂ। ਫੋਨ ਦੇ ਵਿੱਚ ਹੀ ਸਾਈਜ਼ ਜੀ ਘੱਟ ਲੱਗਦਾ ਹੋਵੇ, ਬਟ ਬਹੁਤ ਜ਼ਿਆਦਾ ਹੈਗਾ।
ਹਾਂਜੀ, ਤੂਫਾਨ ਤੇ ਹਨੇਰੀ ਬਿਜਲੀ ਬਹੁਤ ਲਸਕਦੀ ਸੀ, ਦੇਖ ਕੇ ਡਰ ਲੱਗਦਾ ਸੀ, ਬਹੁਤ ਜ਼ਿਆਦਾ ਜ਼ੋਰ ਦੀ ਹੈ ਨਾ ਤੂਫਾਨ ਸੀਗਾ ਜੀ। ਅਤੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਸੀ ਵੀ ਵਾਹਿਗੁਰੂ ਜੀ ਸਾਰਾ ਕੁਛ ਠੀਕ ਕਰ ਦਿਉ, ਕਿਉਂ ਇੰਨਾ ਹੈ ਨਾ ਕਣਕਾਂ ਫਸਲਾਂ ਪੱਕੀਆਂ ਖੜ੍ਹੀਆਂ ਨੇ, ਬਹੁਤ ਮਤਲਬ ਟੈਨਸ਼ਨ ਵਾਲੀ ਗੱਲ ਹੋ ਰਹੀ ਸੀ ਦੇਖ ਕੇ ਤੂਫਾਨ ਨੂੰ। ਆਹ ਦੇਖੋ ਜੀ।
ਮੀਂਹ ਆ ਗਿਆ ਹੁਣ, ਬਹੁਤ ਜ਼ਿਆਦਾ ਮੀਂਹ ਆ ਰਿਹਾ ਹੈਗਾ, ਨਾਲ ਨਾਲ ਬਿਜਲੀ ਲਸਕਦੀ ਆ ਤੇ ਆਹ ਤੂਫਾਨ ਥੋੜਾ ਜਿਹਾ ਘਟ ਗਿਆ। ਸ਼ੁਕਰ ਆ ਵਾਹਿਗੁਰੂ ਜੀ ਦਾ ਜਿਹੜਾ ਤੂਫਾਨ ਘਟ ਗਿਆ ਥੋੜਾ ਜਿਹਾ ਹਨਾ। ਕਿੰਨਾ ਕੁਛ ਆ ਗਿਆ ਤੂਫਾਨ ਨਾਲ, ਦੇਖ ਕਿੰਨਾ ਕੂੜਾ ਕਰਕਟ
ਹੱਥ ਨਾਲ ਕੱਢ ਦੋ ਉੱਥੋਂ ਸਾਰੇ ਕਿਤੋਂ।
ਇਹ ਨਹੀਂ, ਇਹ ਤਾਂ ਮੈਂ ਹੁਣ ਬਾਅਦ ਚ ਜੇ ਰੁਕ ਜੂਗਾ ਮੀਂਹ।
ਆ ਗਿਆ ਫਿਰ ਤੋਂ।
ਚਾਨਣ ਵੀ ਹੋ ਗਿਆ।
ਫਿਰ ਤੋਂ ਆ ਗਿਆ।
ਨਹੀਂ ਨਹੀਂ, ਹਨੇਰੀ ਨਹੀਂ। ਹਾਏ ਹਾਏ, ਆ ਵੀ ਟੁੱਟ ਗਈ। ਕਿੰਨਾ ਸਾਂਭ ਸਾਂਭ ਰੱਖ।
ਇਹਦੇ ਨਾਲ ਆ ਲੈ ਜਾਓ ਸਾਰਾ ਕੁਝ ਖਿੱਚ ਕੇ।
ਵੀ ਵੱਡੀ ਸਾਰੀ ਹੋ ਗਈ, ਵੱਡੀ ਸਾਰੀ ਹੋ ਗਈ।
ਉਹ ਅੰਮਾ ਲੈ ਦੇਖਿਓ, ਇਹਦੇ ਨਾਲ ਆ ਸਾਰਾ ਕੁਝ ਖਿੱਚ ਕੇ ਲੈ ਜਾਓ ਉਧਰ ਨੂੰ।
ਝਾੜੂ ਲੈ ਕੇ ਆਉਂ, ਝਾੜੂ ਨਾਲ ਲਿਆਉਂ ਕੋਈ।
ਅਸੀਂ ਤਾਂ ਆਪ ਦੇਖ ਕੇ ਹਟੇ ਆ। ਹੁਣ ਤਾਂ ਨਹੀਂ ਆਉਂਦਾ ਕਿ ਆਊ ਲੱਗਦਾ ਦੁਬਾਰ ਤੋਂ।
ਰਾਤ ਰਾਤ ਨੂੰ ਲੱਗਦਾ ਮੈਨੂੰ ਆਊਗਾ ਫਿਰ ਤੋਂ।
ਹਾਂਜੀ, ਮੀਂਹ ਥੋੜ੍ਹਾ ਜਿਹਾ ਘੱਟ ਗਿਆ ਸੀਗਾ ਅਤੇ ਤੂਫਾਨ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਰੁਕ ਗਿਆ ਸੀਗਾ ਜੀ। ਅਤੇ ਕੱਪੜਾ ਵਗੈਰਾ ਗੱਡੀ ਦਾ ਡਿੱਗ ਪਿਆ ਸੀ, ਉਹ ਮੈਂ ਧੋ ਕੇ ਹੈ ਨਾ ਸੁੱਕਣਾ ਪਾਤਾ ਸੀ ਨਾਲ ਦੀ ਨਾਲ। ਉੱਧਰ ਨਾ ਮੈਂ ਗੱਡੀ ਦੇਖ ਰਹੀ ਸੀ, ਉੱਪਰ ਨਾ ਸਾਡੀ ਟੈਂਕੀ ਆ ਪਾਣੀ ਵਾਲੀ, ਉਹਦੇ ਉੱਪਰ ਨਾ ਬੱਠਲ ਤਸਲਾ ਜਿਹੜਾ ਉਹ ਰੱਖਿਆ ਹੋਇਆ ਸੀਗਾ ਜੀ, ਉਹ ਡਿੱਗ ਡਿੱਗ ਗਿਆ ਸੀਗਾ। ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਨਾ ਬਚਾਅ ਰਹਿ ਗਿਆ, ਨਹੀਂ ਤਾਂ ਉਹ ਸਿੱਧਾ ਕੇ ਗੱਡੀ 'ਤੇ ਲੱਗਣਾ ਸੀ। ਉਹ ਜੀ ਮੈਂ ਉੱਤੇ ਰੱਖਣ ਗਈ ਸੀਗੀ, ਮੈਂ ਕਿਹਾ ਚਲੋ ਉੱਤੇ ਰੱਖਿਆ ਵਾ ਉਹਨੂੰ।
ਦਾਦੂ, ਹੁਣ ਲਾਈਟ ਛੱਡਣਗੇ।
ਦੂਜੇ ਗੇਟ ਰਾਹੀਂ ਜੀ ਪਾਣੀ ਆ ਗਿਆ ਸੀ ਅੰਦਰ ਅਤੇ ਹਰਮਨ ਵਾਈਪਰ ਨਾਲ ਕੱਢ ਰਿਹਾ ਸੀ। ਆਹ ਦੇਖੋ, ਥੋੜ੍ਹਾ ਜਿਹਾ ਮੌਸਮ ਚੇਂਜ ਹੋ ਚੁੱਕਿਆ ਸੀ ਜੀ ਹੁਣ, ਠੀਕ ਹੈ ਜੀ। ਉਹ ਤੋਂ ਬਾਅਦ ਦੇ ਵਿੱਚ ਮੈਂ ਹਰਮਨ ਤੋਂ ਵਾਈਪਰ ਫੜਿਆ, ਮੈਂ ਵਿਹੜੇ 'ਚੋਂ ਸਾਫ਼ ਕੀਤਾ। ਮੈਂ ਕਿਹਾ ਬਾਹਰੋਂ ਮੈਂ ਕਰਦੀ ਹਾਂ ਹਰਮਨ। ਆਹ ਦੇਖੋ ਜੀ, ਇੱਧਰ ਬਹੁਤ ਕੁਛ ਹੈ ਨਾ ਖਲਾਰਾ ਪਿਆ ਪਿਆ ਸੀ ਵਿਹੜੇ ਦੇ ਵਿੱਚ ਅਤੇ ਮੋਟਾ ਮੋਟਾ ਆਪਾਂ ਸ਼ਾਮ ਨੂੰ ਸਾਫ਼ ਕਰਤਾ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਧਾ ਵਲੋਗ ਜੀ ਆਪਾਂ ਨੇ ਕੱਲ੍ਹ ਬਣਾਇਆ ਸੀਗਾ ਅਤੇ ਅੱਧਾ ਵਲੋਗ ਅੱਜ ਬਣਾਵਾਂਗੇ ਆਪਾਂ, ਠੀਕ ਹੈ ਜੀ। ਟਾਈਮ ਹੋ ਚੁੱਕਿਆ ਜੀ, ਸਾਢੇ ਅੱਠ ਵੱਜ ਚੁੱਕੇ ਨੇ ਅਤੇ ਆਪਾਂ ਆਪਣਾ ਅੰਦਰੋਂ ਝਾੜੂ, ਰੇਤਾ ਬਹੁਤ ਚੜ੍ਹਿਆ ਹੋਇਆ ਸੀਗਾ ਘਰ ਦਾ, ਝਾੜੂ ਵਗੈਰਾ ਲਾ ਲਿਆ, ਹਜੇ ਪੋਚਾ ਲਾਉਣਾ ਜੀ, ਕਿਉਂਕਿ ਮੈਨੂੰ ਇਹ ਪੋਚਾ ਮੈਂ ਬਾਅਦ ਦੇ ਵਿੱਚ ਲਾਵਾਂ, ਵੀ ਪਹਿਲਾਂ ਵਿਹੜੇ ਦੀ ਸਫਾਈ ਕਰਦੀ ਦੀ ਸਫਾਈ, ਪੋਚਾ ਮੈਂ ਬਾਅਦ 'ਚੋਂ ਲਾਉਂਗੀ। ਝਾੜੂ ਚੰਗੀ ਤਰ੍ਹਾਂ ਆਪਾਂ ਲਾ ਦਿੱਤਾ ਜੀ। ਇੱਕ ਲਾਈਟ ਕੱਲ੍ਹ ਸਵੇਰ ਦੀ ਗਈ ਹੋਈ ਦਸ ਵਜੇ ਦੀ, ਤਕਰੀਬਨ ਚੌਵੀ ਘੰਟੇ ਹੋਣ ਵਾਲੇ ਨੇ। ਰਾਤ ਆ ਜਾਂਦੀ, ਫਿਰ ਹਨੇਰੀ ਤੂਫਾਨ ਕਰਕੇ ਹੈ ਨਾ ਤਾਰਾਂ ਵਗੈਰਾ ਦੀ ਕਿੰਨੀ ਪ੍ਰੋਬਲਮ ਆਊਗੀ, ਤਾਂ ਕਰਕੇ ਆਈ ਹੋਊਗੀ, ਤਾਂ ਕਰਕੇ ਲਾਈਟ ਨਹੀਂ ਆਈ ਹੈਗੀ। ਅੱਜ ਸ਼ਾਇਦ ਆ ਜੇ। ਅਤੇ ਆਪਾਂ ਲਾਈਟ ਨਾ ਹੋਣ ਕਰਕੇ ਹੀ ਬਹੁਤ ਮਤਲਬ ਉਹ ਹੁੰਦਾ ਹੈ ਨਾ, ਬਾਹਰੇ ਵਿਹੜੇ 'ਚ ਪੈਣਾ ਪਿਆ, ਲਾਈਟ ਹੈ ਨਹੀਂ ਸੀਗੀ। ਪਰ ਮੱਛਰ ਬਹੁਤ ਜ਼ਿਆਦਾ ਸੀ। ਮੌਸਮ ਉਂਝ ਠੀਕ ਸੀਗਾ ਰਾਤ, ਪਰ ਮੱਛਰਾਂ ਨੇ ਬਹੁਤ ਬੱਸ ਕਰਾਈ ਰੱਖੀ ਸਾਰੀ ਰਾਤ। ਹਰਮਨ ਤਾਂ ਉੱਠ ਕੇ ਬਹਿ ਜਾ ਕਰੇ, ਮੈਂ ਤਾਂ ਕਹਿੰਦਾ ਸੌਣਾ ਹੀ ਨਹੀਂ, ਦਿਨੇ ਸੌਂ ਜਾਊਗਾ। ਫਿਰ ਉਹਨੂੰ ਇੱਕ ਪਤਲੀ ਜਿਹੀ ਚਾਦਰ ਦਿੱਤੀ, ਮੈਂ ਕਿਹਾ ਪੁੱਤ ਆਹ ਲੈ ਕੇ ਪੈ ਜਾ ਤੂੰ ਹੈ ਨਾ। ਅਤੇ ਬਾਕੀ ਦੁੱਧ ਵਗੈਰਾ ਜਿਹੜੀ ਸਬਜ਼ੀ ਬਣਾਈ ਸੀ, ਉਹ ਆਪਾਂ ਪਤਾ ਕਿਵੇਂ ਤਰੀਕੇ ਕਿਹੜੇ ਤਰੀਕੇ ਨਾਲ ਰੱਖੀ ਹੈ ਜੀ। ਭਾਂਡਿਆਂ ਦੇ ਵਿੱਚ ਪਾਣੀ ਪਾ ਕੇ ਉੱਧਰ ਸਬਜ਼ੀ ਰੱਖਤੀ ਜੀ, ਇੱਧਰਲੇ ਭਾਂਡੇ ਦੇ ਵਿੱਚ ਆਹ ਰੱਖਣੀ ਆ, ਆਹ ਰੱਖਤਾ ਦੁੱਧ ਰੱਖਤਾ। ਆਹ ਜਿਹੜੇ ਮੇਜ਼ 'ਤੇ ਰੱਖਿਆ ਜੀ ਮੈਂ, ਇਹ ਹਜੇ ਮੈਂ ਸਾਫ਼ ਕਰਨਾ, ਕਿਉਂਕਿ ਹਜੇ ਇਕੱਲਾ ਝਾੜੂ ਹੀ ਲਾਇਆ, ਪੋਚਾ ਵਗੈਰਾ ਲੀਰਾਂ ਵਗੈਰਾ ਸਾਰਾ ਰੇਤਾ ਰੁੱਤਾ ਹਜੇ ਮਤਲਬ ਲੀਰ ਇੱਕ ਵਾਰ ਫੇਰਨੀ ਹੈ ਚੰਗੀ ਤਰ੍ਹਾਂ ਸਾਰੇ ਚੀਜ਼ਾਂ ਦੇ ਉੱਪਰ, ਠੀਕ ਹੈ ਜੀ। ਅਤੇ ਆਪਣਾ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਿਹੜੇ ਦਾ ਸ਼ੁਰੂ। ਹਵਾ ਫੇਰ ਵੀ ਬਹੁਤ ਜ਼ਿਆਦਾ ਚੱਲ ਗਈ। ਅਤੇ ਆਪਣਾ ਆਹ ਕੂੜਾ ਕਾੜਾ ਰਾਤ ਮੋਟਾ ਮੋਟਾ ਜਿਹਾ ਕਰਤਾ ਸੀ ਇੱਧਰ ਇਕੱਠਾ। ਇੱਕ ਆਹ ਵਿਚਾਰੀ ਡੇਕ ਸਾਡੀ ਆਹ ਦੇਖੋ ਉਰੋਂ ਟੁੱਟ ਗਈ, ਇਹ ਇੰਨੀ ਵਧੀਆ ਡੇਕ ਹੋਈ ਸੀਗੀ, ਆਹ ਵਿਚਾਲੋਂ ਟੁੱਟ ਗਿਆ, ਆਹ ਦੇਖੋ ਉਰੋਂ ਟੁੱਟ ਗਈ। ਇੰਨੀ ਸੋਹਣੀ ਹੋ ਗਈ ਸੀ, ਮੈਂ ਰੋਜ਼ ਦੇਖਦੀ ਸੀ ਵੀ ਇਹਦੀ ਛਾਂ ਹੋਇਆ ਕਰੂ ਵਿਹੜੇ ਦੇ ਵਿੱਚ। ਹਾਂਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋਇਆ ਹੋਊਗਾ ਰਾਤ ਹੀ ਹੈ ਨਾ, ਦਰਖਤ ਬਹੁਤ ਟੁੱਟੇ ਹੋਣਗੇ, ਬਾਕੀ ਆਪਣਾ ਇਹ ਹੋਇਆ ਹੋਊਗਾ, ਤਾਰਾਂ ਤੂਰਾਂ ਵਗੈਰਾ ਟੁੱਟੀਆਂ ਹੋਣਗੀਆਂ। ਲਾਈਟ ਦੇਖੋ ਕਦੋਂ ਕੁ ਆਉਂਦੀ ਆ ਹੁਣ ਹੈ ਨਾ, ਸਹੀ ਕਰਨਗੇ ਫੇਰ ਹੀ ਲਾਈਟ ਆਊਗੀ ਜੀ। ਚਲੋ ਜੀ, ਹਰਮਨ ਆਉਂਦਾ ਜੀ। ਅੱਜ ਬੱਚਿਆਂ ਸਕੂਲ ਵਾਲਿਆਂ ਨੇ ਕਰਤੀ ਛੁੱਟੀ, ਰਾਤ ਮੈਸੇਜ ਆ ਗਿਆ ਸੀਗਾ।
ਬੱਚਿਆਂ ਨੂੰ ਕਰਤੀ ਸੀ ਛੁੱਟੀ, ਰਾਤ ਨਾ ਮੈਸੇਜ ਆ ਗਿਆ ਸੀਗਾ ਗਰੁੱਪ ਦੇ ਵਿੱਚ, ਸਕੂਲ ਵਾਲਾ ਗਰੁੱਪ ਆ ਜਿਹੜਾ, ਕਹਿੰਦੇ ਵੀ ਛੁੱਟੀ ਹੈ ਸਕੂਲ ਤੋਂ। ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ ਵਿਹੜੇ ਦੀ ਸਾਫ਼ ਸਫਾਈ। ਹਵਾ ਹੁਣ ਵੀ ਬਹੁਤ ਚੱਲਣ ਲੱਗ ਗਈ ਹੈ ਨਾ। ਤੇ ਬਾਕੀ ਪਾਣੀ ਆਪਾਂ ਭਰ ਲਿਆ ਸੀਗਾ, ਇਹ ਟੂਟੀ ਆ ਗਈ ਸੀਗੀ ਸਰਕਾਰੀ ਹੈ ਨਾ, ਕਿਉਂਕਿ ਲਾਈਟ ਤਾਂ ਹੈ ਨਹੀਂ ਸੀਗੀ, ਟੈਂਕੀਆਂ ਵੀ ਖਤਮ ਹੋ ਗਈਆਂ ਨੇ ਪਾਣੀ ਵਿੱਚੋਂ। ਆਪਾਂ ਟੱਬ ਵਗੈਰਾ ਪਾਣੀ ਦੇ ਭਰ ਕੇ ਰੱਖ ਲਏ ਸੀ, ਕਿਉਂਕਿ ਹੁਣ ਚਲੋ ਇਹ ਆ ਲਾਈਟ ਹੈ ਨਾ, ਪਾਣੀ ਕੰਨੀਓ ਨਹੀਂ ਸਰਦਾ ਹੈਗਾ ਬਿਲਕੁਲ ਵੀ। ਲਾਈਟ ਚਲੋ ਜਦੋਂ ਆਉਣੀ ਹੋਊ ਆ ਜਾਊਗੀ, ਸ਼ਾਮ ਤੱਕ ਤਾਂ ਆਊਗੀ ਉਹ। ਤੇ ਹੁਣ ਫੇਰ ਹਵਾ ਬਹੁਤ ਚੱਲ ਪਈ। ਹਰਮਨ ਦਾ ਫੋਨ ਨਹੀਂ ਚਾਰਜ, ਉਹ ਪਤਾ ਨਹੀਂ ਕਿਸੇ ਆੜੀ ਮਿੱਤਰ ਦੇ ਗਿਆ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਪੁੱਤ ਚਾਰਜ ਤੂੰ ਕਿੱਥੇ ਲਾਏਂਗਾ ਹੁਣ, ਸਾਲ ਦੀ ਲਾਈਟ ਗਈ ਹੋਈ ਆ। ਦੇਖੋ ਜੀ ਹੁਣ ਕੀ ਕਰਕੇ ਆਉਂਦਾ ਉਹ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਿਹੜੇ ਦੀ ਸਫਾਈ ਸ਼ੁਰੂ। ਪਾਣੀ ਵਗੈਰਾ ਭਰ ਲਿਆ ਸੀਗਾ, ਪਰ ਇਹਦਾ ਮੈਨੂੰ ਬਹੁਤ ਔਖਾ ਹੋਇਆ, ਜਿਹੜੀ ਆਹ ਇਹਦਾ ਬਹੁਤ ਦੁੱਖ ਹੋਇਆ ਗਾ, ਜਿਹੜੀ ਟੇਕ ਆਹ ਕੜੀ ਪੱਤਾ ਟੁੱਟ ਗਿਆ ਵਿਚਾਰਾ। ਮਸੀਂ ਮੈਂ ਇਹ ਉਹ ਕਰਿਆ ਸੀ ਉੱਤੇ ਤੱਕ, ਮੈਂ ਕਿਹਾ ਚਲੋ ਵੱਡਾ ਸਾਰਾ ਹੋ ਜੇ ਹੈ ਨਾ।
ਹਾਂਜੀ, ਆਪਾਂ ਰਾਤ ਪਏ ਸੀਗੇ ਵਿਹੜੇ ਦੇ ਵਿੱਚ, ਤਾਂ ਕਰਕੇ ਹੁਣ ਚੱਕਦੇ ਸੀਗੇ ਜੀ ਮੰਜੇ ਬਿਸਤਰੇ। ਤੇ ਹਰਮਨ ਨਾਲ ਲੱਗਿਆ ਸੀ, ਕਹਿੰਦਾ ਮੰਮੀ ਚਲੋ ਮੈਂ ਚੁਕਾਉਣਾ ਹੈ ਨਾ। ਮੰਜਿਆਂ 'ਤੇ ਵੀ ਬਹੁਤ ਜ਼ਿਆਦਾ ਹੈ ਨਾ ਰੇਤਾ ਵਗੈਰਾ ਝੜਿਆ, ਉਹ ਲੱਗ ਗਿਆ ਸੀ ਝਾੜ ਚੜਾਈ ਕਰਨ ਮੰਜਿਆਂ ਦੀ। ਥੋੜ੍ਹਾ ਜਿਹਾ ਉਹਨੂੰ ਪੰਗੇ ਲੈਣ ਦੀ ਆਦਤ ਆ ਜੀ ਇਹੋ ਜਿਹੇ ਕੰਮਾਂ ਦੇ ਵਿੱਚ। ਤੇ ਫਿਰ ਉਹਨੇ ਮੇਰੇ ਨਾਲ ਬਿਸਤਰਿਆਂ ਦੀ ਤਹਿ ਕਰਾਈਆਂ ਜੀ। ਸਿਆਣਾ ਬੱਚਾ ਵੀ ਹੈ ਮੇਰਾ ਇਹ, ਸ਼ਰਾਰਤੀ ਬੱਚਾ ਵੀ ਹੈ ਬਹੁਤ ਜ਼ਿਆਦਾ। ਬਹੁਤ ਸੋਹਣੀਆਂ ਨੇ ਬਿਸਤਰਿਆਂ ਦੀ ਤਹਿ ਕਰਾਈਆਂ ਜੀ। ਕੰਮ ਕਰਦਾ ਪੂਰੀ ਰੀਝ ਨਾਲ ਕਰਦਾ ਇਹ। ਠੀਕ ਆ ਜੀ। ਤੇ ਆਪਣਾ ਹੀ ਚਲੋ ਹਵਾ ਵੀ ਚੱਲਦੀ ਸੀ ਬਹੁਤ ਸੋਹਣੀ ਸਵੇਰੇ ਸਵੇਰੇ। ਹੁਣ ਟਾਈਮ ਹੋ ਚੁੱਕਿਆ ਸੀਗਾ ਜੀ, ਤਕਰੀਬਨ ਸਾਢੇ ਕੁ ਅੱਠ ਵਜੇ ਹੋਏ ਸੀ। ਪਹਿਲਾਂ ਮੇਰੀ ਇਹ ਸਲਾਹ ਸੀ, ਮੈਂ ਕਿਹਾ ਰੇਤਾ ਜਿਹਾ ਪੈ ਗਿਆ ਬਿਸਤਰਿਆਂ 'ਤੇ ਪਾਣੀ ਰਾਹੀਂ ਹੈ ਨਾ, ਫਿਰ ਬਟ ਮੈਂ ਕਿਹਾ ਨਹੀਂ, ਦੁਬਾਰੇ ਫੇਰ ਬੱਦਲਵਾਈ ਹੋਈ ਪਈ ਸੀ, ਝਾੜ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਦੀ ਤਿਹਾਂ ਕਰ ਦਿੰਦੇ ਹਾਂ ਜੀ। ਤੇ ਅਸੀਂ ਮਾਂ ਪੁੱਤਾਂ ਨੇ ਦੋਨਾਂ ਨੇ ਇਹਨਾਂ ਦੀ ਚੰਗੀ ਤਰ੍ਹਾਂ ਝਾੜ ਕੇ ਬਿਸਤਰਿਆਂ ਦੀ ਤਿਹਾਂ ਕਰਤੀਆਂ ਸੀ। ਪਰ ਰਾਤ ਹੀ ਪਏ ਤਾਂ ਸੀ, ਕਿਉਂਕਿ ਆਦਤ ਪਈ ਹੋਈ ਆ ਹੁਣ ਅੰਦਰ ਪੈਣ ਦੀ ਜੀ, ਤਾਂ ਕਰਕੇ ਰਾਤ ਪਏ ਜ਼ਰੂਰ ਬਾਹਰੇ, ਪਰ ਬਹੁਤ ਔਖਾ ਸੀਗਾ ਹੈ ਨਾ। ਹੁਣ ਸੋਚਦੇ ਹਾਂ ਜੀ ਮੱਛਰਦਾਨੀ ਲੈ ਕੇ ਆਉਂਦੇ ਹਾਂ, ਕਿਉਂਕਿ ਮੱਛਰਦਾਨੀ ਦੀ ਬਹੁਤ ਮੌਜ ਆ, ਉਹਦੇ ਵਿੱਚ ਐਂ ਲਾ ਕੇ ਪੈ ਜਾਂਦਾ ਬੰਦਾ ਵੀ ਮੱਛਰ ਨਹੀਂ ਲੜਦੇ ਹੈਗੇ ਹੈ ਨਾ। ਰਾਤ ਵਿਚਾਰੇ ਹਰਮਨ ਨੂੰ ਬੜਾ ਔਖਾ ਹੋਇਆ, ਕੁਛ ਹਰਮਨ ਦੇ ਜ਼ਿਆਦਾ ਹੀ ਮੱਛਰ ਲੜਦੇ ਨੇ, ਮਿੰਟ ਮਗਰੋਂ ਉੱਠ ਕੇ ਬਹਿ ਜਾ ਕਰੇ ਵਿਚਾਰਾ। ਕਿਉਂਕਿ ਅਸੀਂ ਤਾਂ ਚਲੋ ਜੀ ਉਹ ਟਾਈਮ ਦੇਖੇ ਹੋਏ ਨੇ ਜਦੋਂ ਹੈ ਨਾ ਸਾਡੇ ਜਨਮ ਹੋਏ ਸੀਗੇ, ਲਾਈਟ ਚਲੀ ਜਾਂਦੀ ਸੀ, ਸਾਡੀਆਂ ਥੋੜ੍ਹੀਆਂ ਜਿਹੀਆਂ ਆਦਤਾਂ ਬਣੀਆਂ ਹੋਈਆਂ ਨੇ। ਅੱਜ ਦੇ ਬੱਚਿਆਂ ਨੂੰ ਥੋੜ੍ਹਾ ਡਿਫੀਕਲਟ ਲੱਗਦਾ ਹੈ ਨਾ, ਇਹਨਾਂ ਨੇ ਨਹੀਂ ਵਿਚਾਰਿਆਂ ਨੇ ਸਾਡੇ ਵਾਲੇ ਟਾਈਮ ਦੇਖੇ ਹੈਗੇ ਵੀ ਜਦੋਂ ਲਾਈਟ ਚਲੀ ਜਾਂਦੀ ਸੀ, ਅਸੀਂ ਤਾਂ ਫੇਰ ਵੀ ਚਲੋ ਹੈ ਨਾ ਹੈਂਡਲ ਕਰ ਲੈਂਦੇ ਸੀ ਲਾਈਟ ਗਈ ਨੂੰ, ਬਟ ਬੱਚਿਆਂ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ। ਜਿਵੇਂ ਦਾ ਜ਼ਮਾਨਾ ਹੁੰਦਾ ਹੈ ਨਾ, ਉਵੇਂ ਉਵੇਂ ਬੱਚੇ ਸੋਹਲ ਹੋਈ ਜਾਂਦੇ ਨੇ ਜੀ। ਤੇ ਚਲੋ ਆਪਣਾ ਬੱਚੇ ਨੇ ਆਪਣੇ ਨਾਲ ਕਰਾਏ ਜੀ ਕੰਮ ਜਲਦੀ ਜਲਦੀ। ਤੇ ਇਹ ਤੋਂ ਬਾਅਦ 'ਚ ਇਹ ਕਰੂਗਾ ਜੀ ਮੰਜਿਆਂ ਨੂੰ। ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਮੰਜੇ ਪੁੱਤ ਉਰੇ ਵਿਹੜੇ 'ਚ ਹੀ ਆਪਾਂ ਹੈ ਨਾ ਖੜਾ ਦਾਂਗੇ।
ਹਾਂਜੀ, ਤੁਸੀਂ ਵਲੌਗ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਆ ਜੀ, ਨਿਊ ਨਿਊ ਵਲੌਗ ਦੇਖਣ ਲਈ। ਤੇ ਹਰਮਨ ਨੇ ਉਰੇ ਹੀ ਆਪਣਾ ਹਨਾ ਮੰਜੇ ਬਾਹਰ ਹੀ ਅਸੀਂ ਵਿਹੜਾ ਸਾਫ਼ ਕਰਕੇ ਬਾਹਰ ਹੀ ਖੜਾਤੇ ਸੀਗੇ। ਮੈਂ ਕਿਹਾ ਚਲੋ ਫਿਰ ਬਾਅਦ ਚ ਪੋਚਾ ਪੁਚਾ ਲਾ ਕੇ ਅੰਦਰ ਕਰਾਂਗੇ ਜੀ ਇਹਨਾਂ ਨੂੰ। ਤੇ ਆਪਾਂ ਵੀਡੀਓ ਕਰ ਲਈ ਸੀ ਤੇਜ਼ ਥੋੜ੍ਹੀ ਜਿਹੀ, ਨਹੀਂ ਲੌਂਗ ਹੋ ਜਾਣੀ ਸੀਗੀ ਵੀਡੀਓ। ਮੈਂ ਕਿਹਾ ਹਰਮਨ ਆਪਾਂ ਫਾਸਟ ਕਰ ਲੈਂਦੇ ਹਾਂ ਵੀਡੀਓ ਨੂੰ। ਠੀਕ ਹੈ ਜੀ। ਹਰਮਨ ਕਹਿੰਦਾ ਸੀ ਮੈਂ ਲਾਉਣਾ ਝਾੜੂ, ਮੈਂ ਕਿਹਾ ਨਹੀਂ ਮੈਂ ਲਾ ਲੂੰਗੀ ਆਪੇ ਝਾੜੂ, ਤੂੰ ਰਹਿਣ ਦੇ ਜੇ ਕੰਮਾਂ ਨੂੰ। ਤੇ ਜੀ ਮੈਂ ਉਹ ਤੋਂ ਝਾੜੂ ਲੈ ਲਿਆ ਸੀ, ਆਪਾਂ ਲਾ ਰਹੇ ਸੀ ਜੀ ਝਾੜੂ। ਪਲੀਜ਼ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਠੀਕ ਹੈ ਜੀ, ਭੈਣ ਭਾਈਆਂ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ। ਤੇ ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਵਲੌਗ ਲਈ। Thank you ਜੀ, ਬਾਏ।